ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ sukhmani sahib ਜੀ ਦੀ ਇਹ ਇੱਕ ਅਸ਼ਟਪਦੀ ਦਾ ਪਾਠ ਅਸੀਂ ਰੋਜ਼ਾਨਾ ਕਰ ਲੈਂਦੇ ਹਾਂ ਤਾਂ ਦਿਨਾਂ ਵਿੱਚ ਸਾਡੀ ਜ਼ਿੰਦਗੀ ਬਦਲ ਜਾਵੇਗੀ। ਸੰਗਤ ਜੀ, ਅੱਜ ਦੀ ਵੀਡੀਓ ਇੱਕ ਭੈਣ ਦੀ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤੇ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਆਪਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ੀ ਬਾਣੀ ਸ੍ਰੀ sukhmani sahib ਜੀ ਦੀ। ਕਿੰਜ sukhmani sahib ਜੀ ਦੀ ਬਾਣੀ ਸਾਡੇ ਸਾਰੇ ਹੀ ਦੁੱਖ ਦੂਰ ਕਰ ਦਿੰਦੀ ਹੈ। ਜੇਕਰ ਅਸੀਂ ਰੋਜ਼ਾਨਾ ਹੀ ਰਾਤ ਨੂੰ ਸੌਣ ਤੋਂ ਪਹਿਲਾਂ sukhmani sahib ਜੀ ਦੀ ਬਾਣੀ ਦੀ ਇੱਕ ਅਸ਼ਟਪਦੀ ਦਾ ਜਾਪ ਵੀ ਕਰ ਲੈਂਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਬਹੁਤ ਹੀ ਮਿਹਰਬਾਨ ਹੋ ਜਾਂਦੇ ਹਨ। ਸੰਗਤ ਜੀ, ਕਿਉਂਕਿ ਦੇਖੋ ਜੀ, ਕਈ ਭੈਣ ਭਰਾ sukhmani sahib ਜੀ ਦਾ ਪਾਠ ਇਸ ਕਰਕੇ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ sukhmani sahib ਜੀ ਦੀ ਬਾਣੀ ਬਹੁਤ ਹੀ ਲੰਮੀ ਲੱਗਦੀ ਹੈ ਜਾਂ ਇਸ ਨੂੰ ਕਰਨ ਦੇ ਵਿੱਚ ਬਹੁਤ ਹੀ ਟਾਈਮ ਲੱਗਦਾ ਹੈ, ਕਿਉਂਕਿ ਜਿਨ੍ਹਾਂ ਨੂੰ ਤਾਂ ਕੰਠ ਨਹੀਂ ਹੁੰਦੀ ਉਹਨਾਂ ਨੂੰ ਇਸ ਪਾਠ ਨੂੰ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਜਿਨ੍ਹਾਂ ਨੂੰ ਕੰਠ ਹੁੰਦੀ ਹੈ ਉਹ ਇਸ ਪਾਠ ਨੂੰ 1 ਘੰਟੇ ਦੇ ਵਿੱਚ ਕਰ ਲੈਂਦੇ ਹਨ ਜਾਂ ਫਿਰ ਸਵਾ ਘੰਟੇ ਦੇ ਵਿੱਚ ਕਰ ਲੈਂਦੇ ਹਨ। ਜੋ ਵੀ ਕੋਈ ਮਨੁੱਖ ਪਹਿਲੀ ਵਾਰ sukhmani sahib ਜੀ ਦਾ ਪਾਠ ਕਰਦਾ ਹੈ ਉਸ ਨੂੰ ਬਹੁਤ ਹੀ ਜ਼ਿਆਦਾ ਸਮਾਂ ਲੱਗਦਾ ਹੈ ਤੇ ਉਸ ਨੂੰ ਪਾਠ ਕਰਨ ਦੇ ਵਿੱਚ ਦਿੱਕਤ ਵੀ ਆਉਂਦੀ ਹੈ। ਸਭ ਦੇ ਨਾਲ ਇੱਦਾਂ ਹੀ ਹੁੰਦਾ, ਕਈਆਂ ਨੂੰ 3-3 ਘੰਟੇ ਵੀ ਲੱਗ ਜਾਂਦੇ ਹਨ ਜੋ ਪਹਿਲੀ ਵਾਰ ਪਾਠ ਕਰਨ ਬੈਠਦੇ ਹਨ, ਜਿਹੜੇ ਪਿਆਰ ਦੇ ਨਾਲ ਸਹਿਜ ਦੇ ਨਾਲ ਗੁਰਬਾਣੀ ਦਾ ਪਾਠ ਕਰਦੇ ਹਨ। ਪਰ ਜਿਉਂ-ਜਿਉਂ ਆਪਾਂ sukhmani sahib ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ, ਜਿਉਂ-ਜਿਉਂ ਹੀ ਸਾਡਾ ਅਭਿਆਸ ਵੱਧਦਾ ਜਾਂਦਾ ਹੈ, ਤਿਉਂ-ਤਿਉਂ ਸਾਡਾ ਸਮਾਂ ਵੀ ਘੱਟਦਾ ਜਾਂਦਾ ਹੈ। ਫਿਰ ਆਪਾਂ 1 ਤੋਂ ਸਵਾ ਘੰਟੇ ਦੇ ਵਿੱਚ ਜਾਂ ਫਿਰ 1.5 ਤੋਂ 2 ਘੰਟੇ ਦੇ ਵਿੱਚ ਹੀ ਬੜੇ ਪਿਆਰ ਦੇ ਨਾਲ, ਸਹਿਜ ਦੇ ਨਾਲ, ਆਰਾਮ ਦੇ ਨਾਲ ਪਾਠ ਕਰ ਲੈਂਦੇ ਹਾਂ। ਸੰਗਤ ਜੀ, ਜੋ ਕਾਹਲੀ ਕਾਹਲੀ ਪਾਠ ਕਰਦੇ ਹਨ ਉਹ ਤਾਂ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਕਰ ਲੈਂਦੇ ਹਨ, ਪਰ ਮਹਾਂਪੁਰਖ ਜੀ ਹਮੇਸ਼ਾ ਹੀ ਕਹਿੰਦੇ ਹਨ ਕਿ ਗੁਰਬਾਣੀ ਦਾ ਪਾਠ ਹਮੇਸ਼ਾ ਪਿਆਰ ਦੇ ਨਾਲ ਹੀ ਕਰਨਾ ਚਾਹੀਦਾ ਹੈ, ਸਹਿਜ ਦੇ ਨਾਲ ਕਰਨਾ ਚਾਹੀਦਾ ਹੈ, ਸਮਝ ਸਮਝ ਕੇ ਹੀ ਕਰਨਾ ਚਾਹੀਦਾ ਹੈ।
ਤਾਂ ਹੀ ਸਾਨੂੰ ਇਸ ਦਾ ਫਲ ਪ੍ਰਾਪਤ ਹੋਵੇਗਾ। ਪਾਤਸ਼ਾਹ ਜੀ ਦੀ ਮਿੱਠੀ ਅਤੇ ਨਿੱਘੀ ਬਾਣੀ ਨੂੰ ਪੜ੍ਹਦਿਆਂ ਜਿੰਨਾ ਹੀ ਸਮਾਂ ਜ਼ਿਆਦਾ ਲੱਗੇਗਾ, ਓਨੀ ਹੀ ਖੁਸ਼ੀ ਦੀ ਗੱਲ ਹੈ, ਓਨਾ ਹੀ ਸਾਡੇ ਲਈ ਚੰਗਾ ਹੋਵੇਗਾ। ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਭਾਵੇਂ sukhmani sahib ਜੀ ਦੀ ਇੱਕ ਅਸ਼ਟਪਦੀ ਤੋਂ ਹੀ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਜੋ ਭੈਣ ਭਰਾ ਕਹਿ ਦਿੰਦੇ ਹਨ ਕਿ ਅਸੀਂ ਇੱਕੋ ਵੇਲੇ 1-1.5 ਘੰਟਾ ਬੈਠ ਨਹੀਂ ਸਕਦੇ, ਸਾਡੇ ਕੋਲ ਸਮਾਂ ਹੀ ਨਹੀਂ ਇੰਨਾ ਹੁੰਦਾ। ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਸੀਂ ਸ਼ੁਰੂਆਤ ਤਾਂ ਕਰੋ, ਤੁਸੀਂ sukhmani sahib ਜੀ ਦੀ ਇੱਕ ਅਸ਼ਟਪਦੀ ਦਾ ਰੋਜ਼ ਪਾਠ ਕਰ ਲਓ ਤਾਂ 24 ਦਿਨਾਂ ਦੇ ਵਿੱਚ ਸੰਪੂਰਨ sukhmani sahib ਜੀ ਦੇ ਪਾਠ ਦਾ ਭੋਗ ਤੁਸੀਂ ਪਾ ਲਵੋਗੇ। ਹੌਲੀ ਹੌਲੀ ਵਧਾ ਦੇਣਾ, 2 ਅਸ਼ਟਪਦੀਆਂ ਦਾ ਪਾਠ ਰੋਜ਼ ਹੀ ਕਰ ਲੈਣਾ, ਫਿਰ ਰੋਜ਼ਾਨਾ 4 ਅਸ਼ਟਪਦੀਆਂ ਦਾ ਪਾਠ, ਫਿਰ 8 ਦਾ। ਇਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਕੁਝ ਦਿਨਾਂ ਵਿੱਚ ਜਾਂ ਕੁਝ ਮਹੀਨਿਆਂ ਦੇ ਵਿੱਚ ਤੁਸੀਂ sukhmani sahib ਜੀ ਦੀ ਬਾਣੀ ਪੜ੍ਹਨ ਦੀ ਆਪਣੇ ਆਪ ਤੁਹਾਨੂੰ ਆਦਤ ਪੈ ਜਾਵੇਗੀ। ਬਾਣੀ ਪੜ੍ਹਨ ਦੇ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਫਿਰ ਤੁਹਾਨੂੰ ਸਮੇਂ ਦਾ ਪਤਾ ਤਾਂ ਵੀ ਨਹੀਂ ਲੱਗੇਗਾ। ਫਿਰ ਤਾਂ ਇਹ ਬਾਣੀ ਵਿੱਚ ਤੁਹਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਵੇਗਾ, ਕਿਉਂਕਿ sukhmani sahib ਜੀ ਦੀ ਬਾਣੀ ਬੜੀ ਹੀ ਸੌਖੀ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਹੈ। ਜਦੋਂ ਆਪਾਂ ਸਹਿਜ ਦੇ ਨਾਲ ਪਾਠ ਕਰਦੇ ਹਾਂ, ਗੁਰੂ ਸਾਹਿਬ ਜੀ ਦੇ ਨਾਲ ਜੋ ਜੋ ਗੱਲਾਂ ਸਾਨੂੰ ਸਮਝਾਈਆਂ ਹਨ, ਨਾਲ ਨਾਲ ਸਮਝ ਆ ਜਾਣਗੀਆਂ। ਸੰਗਤ ਜੀ, ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਗੁਰਬਾਣੀ ਦੇ ਅਰਥ ਔਖੇ ਹਨ, ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦੇ, ਸਾਨੂੰ ਕਿਸੇ ਦੀ ਸਹਾਇਤਾ ਲੈਣੀ ਪੈਂਦੀ ਹੈ। ਪਰ sukhmani sahib ਜੀ ਦੀ ਬਾਣੀ ਦੇ ਵਿੱਚ ਕੁਝ ਗੱਲਾਂ ਸਾਨੂੰ ਸਾਫ਼ ਸਪਸ਼ਟ ਸਮਝ ਆਉਂਦੀਆਂ ਹਨ। ਕਿਸੇ ਗੱਲ ਦੀ ਸਮਝ ਭਾਵੇਂ ਲੱਗੇ, ਬਾਕੀ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਜੇਕਰ ਤੁਸੀਂ ਚੰਗੀ ਤਰ੍ਹਾਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਆਪਾਂ sukhmani sahib ਜੀ ਦਾ ਗੁਟਕਾ ਸਾਹਿਬ ਅਰਥਾਂ ਵਾਲਾ ਵੀ ਲੈ ਸਕਦੇ ਹਾਂ, ਜਿਸ ਦੇ ਵਿੱਚ ਸ਼ੁਰੂਆਤ ਕਰਨੀ ਹੈ, ਪਰ ਕਰਨੀ ਜ਼ਰੂਰ ਹੈ, ਤਾਂ ਕਿ ਅਸ਼ਟਪਦੀ ਦੇ ਪਾਠ ਤੋਂ ਹੀ, ਇੱਕੋ ਅਸ਼ਟਪਦੀ ਦੇ ਪਾਠ ਤੋਂ ਹੀ ਕਰ ਸਕਦੇ ਹੈ। ਜਿਸ ਦਿਨ ਤੋਂ sukhmani sahib ਜੀ ਦੀ ਬਾਣੀ ਦਾ ਪਾਠ ਆਪਾਂ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦੇਵਾਂਗੇ, ਸੱਚ ਕਰਕੇ ਜਾਣਿਓ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹਨ ਕਿ ਜੋ ਵੀ ਦੁੱਖ ਦਲਿੱਦਰ ਹਨ ਸਭ ਦੂਰ ਹੋ ਜਾਣਗੇ। ਘਰ ਦੇ ਵਿੱਚ ਤੰਦਰੁਸਤੀ, ਤਰੱਕੀ, ਬਰਕਤ ਆ ਜਾਵੇਗੀ। ਘਰ ਦਾ ਕੋਈ ਵੀ ਇੱਕ ਹੀ ਜੀ ਘਰ ਦੇ ਵਿੱਚ ਰੋਜ਼ਾਨਾ sukhmani sahib ਦਾ ਪਾਠ ਕਰਨ ਲੱਗ ਜਾਵੇ, ਸੱਚੇ ਪਾਤਸ਼ਾਹ ਜੀ ਉਸ ਘਰ ਪਰਿਵਾਰ ਦੇ ਉੱਤੇ ਬਹੁਤ ਹੀ ਮਿਹਰ ਭਰਿਆ ਹੱਥ ਰੱਖ ਦਿੰਦੇ ਹਨ। ਆਪਾਂ ਗੁਰਬਾਣੀ ਦਾ ਜੋ ਵੀ ਪਾਠ ਪੂਰੇ ਭਰੋਸੇ ਤੇ ਸ਼ਰਧਾ ਭਾਵਨਾ ਦੇ ਨਾਲ ਕਰਦੇ ਹਾਂ ਤਾਂ ਬਾਣੀ ਪ੍ਰਤੱਖ ਰੂਪ ਦੇ ਵਿੱਚ ਸਾਡੇ ਕਾਰਜਾਂ ਦੇ ਵਿੱਚ ਵਰਤ ਜਾਂਦੀ ਹੈ। ਉਹੀ ਭਾਵਨਾ ਰੱਖ ਕੇ ਆਪਾਂ ਗੁਰਬਾਣੀ ਦਾ ਪਾਠ ਕਰ ਲਈਏ, ਉਹੀ ਸ਼ੁਭ ਭਾਵਨਾ ਪੂਰੀਆਂ ਹੋ ਜਾਣਗੀਆਂ।
ਬਸ ਸਾਡਾ ਭਰੋਸਾ ਇੰਨਾ ਪੱਕਾ ਹੋਣਾ ਚਾਹੀਦਾ ਹੈ ਕਿ ਸਾਨੂੰ ਆਸੇ-ਪਾਸੇ ਕਦੇ ਅੱਗੇ ਪਿੱਛੇ ਧਿਆਨ ਨਹੀਂ ਮਾਰਨਾ ਜਦੋਂ ਅਸੀਂ sukhmani sahib ਜੀ ਦਾ ਪਾਠ ਕਰਨ ਲੱਗੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ। ਕਹਾਣੀ ਨਹੀਂ, ਇਹ ਇੱਕ ਹੱਡ ਬੀਤੀ ਹੈ। ਸੰਗਤ ਜੀ, ਮੇਰੀ ਭੈਣ ਨੇ ਸਾਨੂੰ ਦੱਸੀ ਸੀ, ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹ ਪਰਿਵਾਰ ਦਾ ਮੁਖੀ, ਉਹਨੂੰ ਕੋਈ ਐਸਾ ਦੁੱਖ ਰੋਗ ਲੱਗ ਗਿਆ ਜਿਸ ਦੀ ਸਮਝ ਡਾਕਟਰਾਂ ਨੂੰ ਵੀ ਨਹੀਂ ਸੀ। ਕਹਿੰਦੇ ਕਿ ਉਸ ਮਰੀਜ਼ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰ ਨੇ ਬਹੁਤ ਸਾਰੇ ਟੈਸਟ ਕਰ ਦਿੱਤੇ, ਪਰ ਸਮਝ ਨਾ ਲੱਗੀ ਕਿ ਉਸ ਨੂੰ ਦੁੱਖ ਰੋਗ ਕੀ ਹੈ। ਉਹਦੇ ਹਾਲਾਤ ਦਿਨੋਂ ਦਿਨ ਵਿਗੜਦੇ ਹੀ ਜਾ ਰਹੇ ਸਨ। ਕਹਿੰਦੇ ਉਸ ਮਰੀਜ਼ ਦੀ ਪਤਨੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਬਹੁਤ ਹੀ ਜ਼ਿਆਦਾ ਸ਼ਰਧਾਵਾਨ ਸੀ। ਉਹ ਗੁਰੂ ਨੂੰ ਮੰਨਣ ਵਾਲੀ ਸੀ, ਗੁਰੂ ਦਾ ਜਾਪ ਜਪਣ ਵਾਲੀ ਸੀ। ਉਹਨੂੰ ਕਿਸੇ ਨੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਾਰੇ ਦੱਸਿਆ ਗਿਆ ਕਿ ਤੁਸੀਂ ਉਹਨਾਂ ਦੇ ਕੋਲ ਜਾਓ, ਮਹਾਂਪੁਰਖ ਜੀ ਤੁਹਾਨੂੰ ਸਹੀ ਰਸਤਾ ਦਿਖਾਉਣਗੇ। ਕਹਿੰਦੇ ਕਿ ਉਹ ਬੀਬੀ ਮਹਾਂਪੁਰਖਾਂ ਦੇ ਕੋਲ ਚਲੀ ਗਈ। ਸਾਰੀ ਗੱਲ ਬਾਤ ਦੱਸੀ ਕਿ ਮੈਂ ਆਪਣੇ ਪਤੀ ਨੂੰ ਹਰ ਥਾਂ 'ਤੇ ਦਿਖਾਇਆ, ਪਰ ਪਤੀ ਜਦੋਂ ਘਰ ਰਹਿੰਦਾ ਹੈ ਤਾਂ ਉਸਨੂੰ ਕਦੀ ਕਿਤੇ ਦਰਦ ਹੁੰਦੀ ਹੈ, ਕਦੀ ਕਿਤੇ, ਉਸਦਾ ਕਦੀ ਕੁਝ ਦੁਖਦਾ ਹੈ, ਕਦੀ ਕੁਝ, ਪਰ ਉਸ ਦੀ ਕੋਈ ਵੀ ਬਿਮਾਰੀ ਦਾ ਪਤਾ ਨਹੀਂ ਲੱਗ ਰਿਹਾ। ਉਸਦੇ ਟੈਸਟ ਵੀ ਕਰਵਾਏ ਹਨ। ਸਾਰੀ ਗੱਲਬਾਤ ਉਹ ਮਹਾਂਪੁਰਖਾਂ ਨੂੰ ਦੱਸਦੀ ਹੈ, ਬਾਬਾ ਜੀ, ਮੇਰੇ ਪਤੀ ਨੂੰ ਕੋਈ ਐਸਾ ਦੁੱਖ ਰੋਗ ਲੱਗ ਗਿਆ ਜਿਹਦੇ ਬਾਰੇ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਤੇ ਮੇਰੇ ਪਤੀ ਦੇ ਹਾਲਾਤ ਦਿਨੋਂ ਦਿਨ ਵੱਧਦੇ ਹੀ ਖਰਾਬ ਹੋ ਜਾ ਰਹੇ ਹਨ। ਮੈਨੂੰ ਕੋਈ ਐਸਾ ਹੱਲ ਦੱਸੋ, ਗੁਰਬਾਣੀ ਦਾ ਪਾਠ ਦੱਸੋ, ਕਿਉਂਕਿ ਮੈਂ ਸਿਰਫ ਗੁਰੂ 'ਤੇ ਹੀ ਭਰੋਸਾ ਰੱਖਦੀ ਹਾਂ, ਵਿਸ਼ਵਾਸ ਰੱਖਦੀ ਹਾਂ। ਗੁਰੂ ਤੋਂ ਬਿਨਾਂ ਮੈਂ ਕੁਝ ਨਹੀਂ ਮੰਗਦੀ, ਨਾ ਹੀ ਮੈਂ ਕੁਝ ਹੋਰ ਕੋਈ ਉਪਾਅ ਕਰਨਾ ਹੈ, ਨਾ ਹੀ ਕੋਈ ਜਾਦੂ ਟੂਣਾ ਕਰਨਾ ਹੈ। ਸਿਰਫ ਮੈਂ ਗੁਰਬਾਣੀ ਪੜ੍ਹਨੀ ਹੈ। ਜੇਕਰ ਤੁਸੀਂ ਮੈਨੂੰ ਗੁਰੂ ਦੀ ਕੋਈ ਪਾਠ ਗੁਰਬਾਣੀ ਦੱਸ ਸਕਦੇ ਹੋ ਤਾਂ ਮੈਂ ਆਪਣੇ ਪਤੀ ਦੇ ਲਈ ਉਹ ਪਾਠ ਜ਼ਰੂਰ ਕਰਾਂਗੀ। ਗੁਰੂ ਤੋਂ ਇਲਾਵਾ ਮੈਂ ਕਿਤੇ ਵੀ ਕੁਝ ਨਹੀਂ ਮੰਗਣਾ। ਮੈਨੂੰ ਸਹੀ ਰਾਹ ਦੱਸੋ, ਮੈਂ ਕਿੰਝ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਾਂ, ਮੇਰੇ ਤਾਂ ਪਤੀ ਦਾ ਦੁੱਖ ਦੂਰ ਹੋ ਜਾਵੇ। ਮਹਾਂਪੁਰਖਾਂ ਨੇ ਕਿਹਾ ਕਿ ਭਾਈ, ਉਹਦੇ ਕੋਲ ਰੋਜ਼ਾਨਾ ਹੀ ਸ੍ਰੀ sukhmani sahib ਜੀ ਦਾ ਪਾਠ ਕਰਿਆ ਕਰੋ, ਉੱਚੀ ਬੋਲ ਕੇ ਕਰਿਆ ਕਰੋ, ਤਾਂ ਜੋ ਤੇਰੇ ਪਤੀ ਦੇ ਕੰਨਾਂ ਦੇ ਵਿੱਚ sukhmani sahib ਜੀ ਦੇ ਪਾਠ ਦੀ ਆਵਾਜ਼ ਪੈ ਜਾਵੇ, ਤੇਰਾ ਵੀ ਤੇ ਤੂੰ ਵੀ ਪਾਠ ਸੁਣ ਲਵੇਂ। ਮਹਾਂਪੁਰਖਾਂ ਨੇ ਕਹਿ ਦਿੱਤਾ ਕਿ ਬਾਕੀ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਚੰਗਾ ਲੱਗੇਗਾ ਉਹੀ ਹੋਣਾ ਹੈ, ਤੂੰ sukhmani sahib ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇ। ਆਪਣੇ ਘਰ ਦੇ ਵਿੱਚ ਕਹਿੰਦੇ ਕਿ ਉਸ ਬੀਬੀ ਨੇ ਉਸ ਦਿਨ ਤੋਂ ਹੀ ਆਪਣੇ ਪਤੀ ਦੇ ਕੋਲ ਬੈਠ ਕੇ ਉੱਚੀ ਉੱਚੀ ਬੋਲ ਕੇ sukhmani sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਪਰ ਪਤੀ ਦੇ ਹਾਲਾਤਾਂ ਦੇ ਵਿੱਚੋਂ ਦਿਨਾਂ ਦਿਨ ਖਰਾਬੀ ਆਉਣੀ ਸ਼ੁਰੂ ਹੋ ਗਈ। ਹੁਣ ਪਰਿਵਾਰ ਤੇ ਬਾਕੀ ਜੀ ਕਹਿਣ ਲੱਗੇ ਕਿ ਤੁਸੀਂ ਪਤਾ ਨਹੀਂ ਕਿਹੜੇ ਸੰਤ ਦੇ ਕੋਲ ਗਏ ਹੋ, ਉਹਨਾਂ ਨੇ ਤੁਹਾਨੂੰ ਕੀ ਕਹਿ ਦਿੱਤਾ, ਜਿਸ ਕਰਕੇ ਪਿਤਾ ਦੇ ਹਾਲਾਤ ਤਾਂ ਪਹਿਲਾਂ ਨਾਲੋਂ ਵੀ ਖਰਾਬ ਹੋ ਗਏ ਹਨ। ਪਰ ਕਹਿੰਦੇ ਉਹ ਬੀਬੀ ਬਿਲਕੁਲ ਵੀ ਡਾਵਾਂਡੋਲ ਨਹੀਂ ਹੋਈ, ਬਸ ਉਸ ਨੂੰ ਆਪਣੇ ਗੁਰੂ 'ਤੇ ਭਰੋਸਾ ਸੀ। ਉਹਦਾ ਹੌਸਲਾ, ਉਹਦਾ ਭਰੋਸਾ ਬਿਲਕੁਲ ਵੀ ਨਹੀਂ ਡੋਲਿਆ। ਉਸੇ ਤਰ੍ਹਾਂ ਗੁਰਬਾਣੀ ਦਾ ਪਾਠ ਕਰਦੀ ਰਹੀ, ਪਰ ਪਤੀ ਦੇ ਹਾਲਾਤਾਂ ਵਿੱਚ ਉਹਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਆਇਆ, ਜਦ ਕਿ ਉਸਦੇ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਹੀ ਜਾ ਰਹੇ ਸਨ। ਹਸਪਤਾਲ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ, ਕਿਹਾ ਕਿ ਸਾਡੀ ਸਮਝ ਦੇ ਵਿੱਚ ਕੁਝ ਨਹੀਂ ਆ ਰਿਹਾ, ਤੁਸੀਂ ਕਿਸੇ ਹੋਰ ਹਸਪਤਾਲ ਦੇ ਵਿੱਚ ਇਸ ਨੂੰ ਲੈ ਜਾਓ। ਕਹਿੰਦੇ ਕਿ ਜਿੱਥੇ ਉਹਨਾਂ ਨੇ ਦੱਸਿਆ, ਉਹਨਾਂ ਨੇ ਆਪਣੇ ਮਰੀਜ਼ ਨੂੰ ਚੁੱਕਿਆ ਤੇ ਉੱਥੇ ਲੈ ਗਏ। ਪਰ ਇੱਧਰ ਬੀਬੀ ਦਾ ਨੇਮ ਉਸੇ ਤਰ੍ਹਾਂ ਜਾਰੀ ਰਿਹਾ। ਉਸਨੇ sukhmani sahib ਜੀ ਦਾ ਪਾਠ ਉਸੇ ਹੀ ਨੇਮ ਦੇ ਨਾਲ ਪਤੀ ਦੇ ਕੋਲ ਰੋਜ਼ ਬੈਠ ਕੇ ਕਰਿਆ ਕਰਨਾ। ਕਹਿੰਦੇ ਕਿ ਉਸ ਹਸਪਤਾਲ ਦੇ ਵਿੱਚ ਉਹਨਾਂ ਡਾਕਟਰਾਂ ਨੂੰ ਵੀ ਕੁਝ ਨਾ ਸਮਝ ਲੱਗੀ ਉਸਦੇ ਪਤੀ ਦੇ ਰੋਗ ਦੀ। ਇੱਦਾਂ ਹੀ ਕਰਦੇ 3 ਹਸਪਤਾਲ ਬਦਲ ਲਏ ਗਏ, ਪਰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਸ ਨੂੰ ਦੁੱਖ ਰੋਗ ਕਿਹੜਾ ਹੈ, ਇਹਦਾ ਇਲਾਜ ਕੀ ਕੀਤਾ ਜਾਵੇ। ਕਹਿੰਦੇ ਕਿ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ। ਬੀਬੀ ਆਪਣੇ ਪਤੀ ਨੂੰ ਘਰ ਲੈ ਆਈ ਤੇ ਡਾਕਟਰ ਕਹਿੰਦੇ ਕਿ ਇਹਦੀ ਸੇਵਾ ਕਰ ਲਓ, ਸਾਡੀ ਸਮਝ ਤੋਂ ਬਾਹਰ ਹੈ। ਕਹਿੰਦੇ ਕਿ ਪਰਿਵਾਰ ਵਾਲਿਆਂ ਨੇ ਉਸ ਮਰੀਜ਼ ਨੂੰ ਚੁੱਕ ਕੇ ਫਿਰ ਘਰ ਲੈ ਆਏ। ਸੇਵਾ ਕਰਨ ਦੀ ਭਾਵਨਾ ਨਾਲ ਇੱਕ ਦਿਨ ਉਸ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਤਾਂ ਕੁਝ ਹੀ ਦਿਨਾਂ ਦਾ ਮਹਿਮਾਨ ਹੈ। ਕਹਿੰਦੇ ਕਿ ਇੱਧਰ ਬੀਬੀ ਦਾ ਆਪਣੇ ਗੁਰੂ 'ਤੇ ਇੰਨਾ ਭਰੋਸਾ ਤੇ ਵਿਸ਼ਵਾਸ ਸੀ ਕਿ ਉਸ ਨੇ ਕਿਸੇ ਦੀ ਇੱਕ ਗੱਲ ਨਾ ਸੁਣੀ। ਉਹ ਕਹਿੰਦੀ ਕਿ ਹੇ ਵਾਹਿਗੁਰੂ, ਮੈਂ ਸਿਰਫ ਤੁਹਾਡੇ 'ਤੇ ਆਸ ਰੱਖੀ ਹੈ, ਤੁਸੀਂ ਹੀ ਹੁਣ ਮੇਰੇ ਹੋ, ਇਸ ਦੀ ਉਮਰ ਨੂੰ ਵਧਾਉਣ ਵਾਲੇ ਤੇ ਇਸ ਦੇ ਦੁੱਖ ਨੂੰ ਕੱਟਣ ਵਾਲੇ, ਕਿਉਂਕਿ ਮੈਂ ਸੁਣਿਆ ਹੈ ਕਿ ਤੁਸੀਂ ਜੇਕਰ ਕਿਸੇ ਵੀ ਮਨੁੱਖ ਦੀ ਤੁਹਾਡੇ 'ਤੇ ਅਟੁੱਟ ਵਿਸ਼ਵਾਸ ਹੈ ਤਾਂ ਤੁਸੀਂ ਕਦੇ ਉਸ ਨੂੰ ਡਾਵਾਂ-ਡੋਲ ਨਹੀਂ ਹੋਣ ਦਿੰਦੇ। ਮੈਂ ਵੇਖਣਾ ਚਾਹੁੰਦੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਕਰਾਮਾਤ ਕਰਦੇ ਹੋ ਕਿ ਮੇਰੇ ਪਤੀ ਨੂੰ ਹਰ ਜਗ੍ਹਾ ਦੇ ਉੱਤੋਂ ਹਰ ਇੱਕ ਡਾਕਟਰ ਨੇ ਜਵਾਬ ਦਿੱਤਾ ਹੈ।
ਕਿ ਤੁਸੀਂ ਕਿਸ ਤਰ੍ਹਾਂ ਇਸ ਨੂੰ ਠੀਕ ਕਰਦੇ ਹੋ। ਬੀਬੀ ਉਸੇ ਤਰ੍ਹਾਂ ਪਾਠ ਕਰਦੀ ਰਹੀ। ਕਹਿੰਦੇ ਕਿ ਜਦੋਂ ਡਾਕਟਰਾਂ ਨੇ ਜਵਾਬ ਦੇ ਕੇ ਪਤੀ ਨੂੰ ਘਰ ਭੇਜ ਦਿੱਤਾ ਤਾਂ ਬੀਬੀ ਅੰਮ੍ਰਿਤ ਵੇਲੇ ਉੱਠ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਿਆ ਕਰਨੀ ਤੇ ਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰਨੀ ਕਿ ਸੱਚੇ ਪਾਤਸ਼ਾਹ, ਆਪਣੇ ਬੱਚਿਆਂ ਦੀ ਲਾਜ ਰੱਖੋ, ਆਪਣੀ ਧੀ ਦੀ ਲਾਜ ਰੱਖੋ, ਆਪਣੀ ਧੀ ਦਾ ਪਤੀ ਜਿਹੜਾ ਬਿਮਾਰ ਹੈ ਉਸਦੀ ਬਿਮਾਰੀ ਕੱਟੋ। ਕਹਿੰਦੇ ਕਿ ਉਸ ਦਿਨ ਤੋਂ ਬਾਅਦ ਜਿਹੜਾ ਉਸਦਾ ਪਤੀ ਸੀ, ਜਦੋਂ ਘਰ ਦੇ ਵਿੱਚ ਆਇਆ ਤਾਂ ਉਸਦੇ ਥੋੜ੍ਹੇ ਜਿਹੇ ਹਾਲਾਤ ਬਦਲਣੇ ਸ਼ੁਰੂ ਹੋ ਗਏ। ਇੰਝ ਜਾਪੇ ਕਿ ਉਸਦਾ ਜਿਹੜਾ ਰੋਗ ਹੈ ਉਹ ਮੁੜਨਾ ਸ਼ੁਰੂ ਹੋ ਗਿਆ। ਰੋਗ ਕੋਈ ਵੀ ਨਹੀਂ ਸੀ, ਉਸਨੂੰ ਇੱਦਾਂ ਜਾਪਦਾ ਸੀ। ਉਸਨੂੰ ਉਹ ਰੋਟੀ ਪਾਣੀ ਖਾਂਦਾ ਸੀ ਤੇ ਕਦੇ ਉਸਦੇ ਗਲ ਦੇ ਵਿੱਚ ਪੀੜ ਹੁੰਦੀ ਸੀ ਤੇ ਕਦੇ ਉਸਦੇ ਸਰੀਰ ਦੇ ਵਿੱਚ ਪੀੜ ਹੁੰਦੀ ਸੀ। ਕਿਤੇ ਨਾ ਕਿਤੇ ਉਸਨੂੰ ਦਰਦ ਮਹਿਸੂਸ ਹੁੰਦਾ ਰਹਿੰਦਾ ਸੀ। ਦਿਨ ਪ੍ਰਤੀ ਦਿਨ ਉਹ ਕਮਜ਼ੋਰ ਹੁੰਦਾ ਜਾਂਦਾ ਸੀ। ਪਰ ਜਿਸ ਦਿਨ ਤੋਂ ਉਹ ਘਰ ਆ ਗਿਆ ਸੀ, ਉਸਦੀ ਪਤਨੀ ਨੇ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰਨੀ। ਉਹ ਆਪਣੇ ਪਤੀ ਦੇ ਲਾਗੇ ਬੈਠ ਕੇ sukhmani sahib ਜੀ ਦਾ ਪਾਠ ਕਰਿਆ ਕਰਦੀ। ਉਸੇ ਤਰ੍ਹਾਂ ਉਸਦੇ ਪਤੀ ਦੇ ਦਿਨ ਪ੍ਰਤੀ ਦਿਨ ਹਾਲਾਤ ਸੁਧਰਨ ਲੱਗ ਗਏ। ਕੁਝ ਹੀ ਦਿਨਾਂ ਦੇ ਵਿੱਚ ਉਸਦਾ ਪਤੀ 9 ਬਾਰ 9 ਹੋ ਗਿਆ। ਇਸ ਯੁਕਤੀ ਦੇ ਨਾਲ ਉਸ ਭੈਣ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਮੇਰਾ ਵਿਸ਼ਵਾਸ ਹਰ ਇੱਕ ਨੇ ਡਾਵਾਂਡੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਡਾਵਾਂਡੋਲ ਨਹੀਂ ਹੋਈ, ਕਿਉਂਕਿ ਮੈਂ ਸ਼ੁਰੂ ਤੋਂ ਹੀ ਗੁਰਬਾਣੀ ਦੇ ਲੜ ਲੱਗੀ ਸੀ। ਮੇਰੇ ਪੇਕੇ ਵੀ ਗੁਰਬਾਣੀ ਵਾਲੇ ਸਨ ਤੇ ਮੈਂ ਕਈ ਅਜਿਹੇ ਕਿੱਸੇ ਗੁਰਬਾਣੀ ਦੇ ਸੁਣੇ ਸਨ, ਜਿਨ੍ਹਾਂ ਕਿੱਸਿਆਂ ਨੇ ਮੇਰਾ ਮਨ ਪੂਰਾ ਪੱਕਾ ਕਰ ਦਿੱਤਾ ਸੀ ਕਿ ਜੇ ਗੁਰੂ ਦੇ ਲੜ ਲੱਗੇ ਹੋ ਤਾਂ ਜੇ ਚਾਰੇ ਪਾਸੇ ਤੁਹਾਨੂੰ ਜਵਾਬ ਮਿਲ ਚੁੱਕਾ ਹੈ ਤਾਂ ਸਿਰਫ ਗੁਰੂ 'ਤੇ ਵਿਸ਼ਵਾਸ ਰੱਖੋ। ਗੁਰੂ ਨੇ ਤੁਹਾਨੂੰ ਕਦੇ ਵੀ ਠੋਕਰ ਨਹੀਂ ਲੱਗਣ ਦੇਣੀ। ਤੇ ਮੇਰੇ ਵਿਸ਼ਵਾਸ ਨੇ ਮੇਰੇ ਪਤੀ ਦੀ ਉਮਰ ਨੂੰ ਵਧਾ ਦਿੱਤਾ। ਉਸ ਭੈਣ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ, ਕਿਉਂਕਿ ਸੰਗਤ ਜੀ, ਤੁਸੀਂ ਵੀ ਗੁਰੂ ਦਾ ਜਦੋਂ ਜਾਪ ਕਰੋਗੇ, ਗੁਰਬਾਣੀ ਦਾ ਜਾਪ ਕਰੋਗੇ ਤਾਂ ਇੱਕ ਸੱਚੇ ਵਿਸ਼ਵਾਸ ਦੇ ਨਾਲ, ਭਾਵਨਾ ਦੇ ਨਾਲ ਤੁਹਾਨੂੰ ਬਾਹਰੋਂ ਅੰਦਰੋਂ ਰਿਸ਼ਤੇਦਾਰ ਕੋਈ ਵੀ ਤੁਹਾਨੂੰ ਦੁੱਖ ਵੇਲੇ, ਸੁੱਖ ਵੇਲੇ ਜਾਂ ਕਿਸੇ ਰੋਗ ਵੇਲੇ ਕਿੰਨਾ ਵੀ ਡਾਵਾਂ ਡੋਲ ਕਿਉਂ ਨਾ ਕਰੇ, ਪਰ ਤੁਸੀਂ ਆਪਣੇ ਗੁਰੂ 'ਤੇ ਵਿਸ਼ਵਾਸ ਬਣਾਈ ਰੱਖਣਾ ਹੈ, ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਕਿ ਕਿਵੇਂ ਦੁੱਖ ਰੋਗ ਪਰਮਾਤਮਾ ਦੀ ਕਿਰਪਾ ਦੇ ਨਾਲ ਦੂਰ ਹੋ ਜਾਂਦੇ ਹਨ। ਸਾਨੂੰ ਜੋ ਵੀ ਮਿਲਦਾ ਹੈ ਸਾਡੇ ਵਿਸ਼ਵਾਸ ਤੇ ਭਰੋਸੇ ਤੇ ਸਿਰ ਤੇ ਹੀ ਮਿਲਦਾ ਹੈ। ਸਾਡਾ ਜਿੰਨਾ ਹੀ ਭਰੋਸਾ ਆਪਣੇ ਗੁਰੂ ਦੇ ਪ੍ਰਤੀ ਪੱਕਾ ਹੋਵੇਗਾ, ਗੁਰਬਾਣੀ ਪ੍ਰਤੀ ਪੱਕਾ ਹੋਵੇਗਾ, ਓਨੀਆਂ ਹੀ ਸਾਡੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਹੋਣਗੀਆਂ।
ਸਾਨੂੰ ਗੁਰੂ ਦੀਆਂ ਬਖਸ਼ਿਸ਼ਾਂ ਹਾਸਲ ਕਰਨ ਦੇ ਲਈ ਗੁਰਬਾਣੀ ਦਾ ਪਾਠ ਕਰਨਾ ਪਵੇਗਾ। ਭਾਵੇਂ ਅਸੀਂ ਗੁਰਬਾਣੀ ਦਾ ਪਾਠ, ਜਪਜੀ ਸਾਹਿਬ ਦਾ ਪਾਠ ਹੀ ਕਰਦੇ ਹਾਂ, sukhmani sahib ਜੀ ਦਾ ਪਾਠ ਕਰਦੇ ਹਾਂ, ਪਰ ਕਰਨਾ ਪੂਰੇ ਭਰੋਸੇ ਦੇ ਨਾਲ ਹੈ, ਪਿਆਰ ਦੇ ਨਾਲ ਹੈ, ਸਹਿਜ ਦੇ ਨਾਲ ਹੈ। ਜੋ ਵੀ ਤੁਸੀਂ ਆਪਣੇ ਦੁੱਖ ਰੋਗ ਤੋਂ ਪਰੇਸ਼ਾਨ ਹੋ, ਤੁਹਾਡੇ ਘਰ ਦੇ ਵਿੱਚ ਕੋਈ ਵੀ ਦੁੱਖ ਰੋਗ ਤੋਂ ਪਰੇਸ਼ਾਨ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕੋਈ ਇੱਕ ਬਾਣੀ ਦਾ ਨਿਯਮ ਬਣਾ ਲਓ। sukhmani sahib ਜੀ ਦਾ ਬਣਾ ਲਓ, ਜਪਜੀ ਸਾਹਿਬ ਜੀ ਦਾ ਬਣਾ ਲਓ, ਉਹ ਨੇਮ ਬਣਾ ਲਵੋ। ਭਾਵੇਂ ਤੁਹਾਨੂੰ ਕੋਈ ਕੁਝ ਵੀ ਕਹੀ ਜਾਵੇ, ਇੱਥੇ ਚਲੇ ਜਾਓ, ਉੱਥੇ ਚਲੇ ਜਾਓ, ਪਰ ਤੁਸੀਂ ਡਾਵਾਂ ਡੋਲ ਨਹੀਂ ਹੋਣਾ ਤੇ ਕਿਸੇ ਨੂੰ ਕੋਈ ਦੁੱਖ ਨਹੀਂ ਦੱਸਣਾ ਕਿ ਇਹ ਦੁੱਖ ਸਾਡਾ ਵੱਧ ਰਿਹਾ ਹੈ ਜਾਂ ਘਟ ਰਿਹਾ ਹੈ। ਸਿਰਫ ਤੁਸੀਂ ਉਸ ਗੁਰੂ ਅੱਗੇ ਅਰਦਾਸ ਕਰਨੀ ਹੈ। ਜਦੋਂ ਇੱਕ ਤੁਸੀਂ ਆਪਣਾ ਟਰੀਟਮੈਂਟ ਜ਼ਰੂਰ ਕਰਾਉਣਾ ਹੈ, ਮਤਲਬ ਕਿ ਤੁਸੀਂ ਆਪਣਾ ਇਲਾਜ ਵੀ ਜ਼ਰੂਰ ਕਰਾਉਂਦੇ ਰਹਿਣਾ ਹੈ। ਤੇ ਜਦੋਂ ਤੁਸੀਂ ਦਵਾਈ ਲੈਣੀ, ਉਸ ਟਾਈਮ ਵੀ ਗੁਰੂ ਦਾ ਭਾਣਾ ਮੰਨ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਦਵਾਈ ਲੈਣੀ ਹੈ ਕਿ ਹੇ ਦਾਤਾ, ਤੂੰ ਹੀ ਇਸ ਦਵਾਈ ਦੇ ਨਾਲ ਸਾਡਾ ਰੋਗ ਕੱਟਣ ਵਾਲਾ ਹੈ। ਤਾਂ ਗੁਰੂ ਨੇ ਮੈਥੋਂ ਲਿਖ ਕੇ ਲੈ ਲਓ ਕਿ ਤੁਹਾਡਾ ਰੋਗ 11% ਜ਼ਰੂਰ ਕੱਟੇਗਾ। ਜਦੋਂ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਪਾਠ ਗੁਰੂ ਦਾ ਕਰਦੇ ਹਾਂ, ਫਿਰ ਗੁਰੂ ਸਾਹਿਬ ਜੀ ਪ੍ਰਤੱਖ ਵਰਤਦੇ ਹਨ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਦੱਸਿਆ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਵਿੱਚ ਅੰਮ੍ਰਿਤ ਸਾਰੇ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ ਪਾਠ ਦੱਸਦੇ ਹਨ ਕਿ ਜਿਹੜਾ ਅਸੀਂ ਕਰਦੇ ਹਾਂ, ਗੁਰੂ ਸਾਹਿਬ ਜੀ ਦੀਆਂ ਗੱਲਾਂ ਹਨ, ਉਹਨਾਂ ਦਾ ਗਿਆਨ ਸਾਡੇ ਕੋਲ ਆ ਜਾਂਦਾ ਹੈ। ਬਸ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਪਾਠ ਕਰਨਾ ਹੈ ਤੇ ਅੰਮ੍ਰਿਤ ਵੇਲੇ ਨੂੰ ਪੱਕਾ ਕਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।